ਦੋਸਤੋ, ਸਤਿ ਸ਼੍ਰੀ ਅਕਾਲ। ਪਿਛਲੇ ਦਿਨੀਂ ਨਾ ਇੱਕ ਜਗਮਨ ਸਮਰਾ ਨਾਮ ਦਾ ਨਾਂ ਆਦਮੀ ਹੈ, ਜਿਹੜਾ ਫੋਰਨਰ ਹੈ, ਹੈ ਤਾਂ ਇੱਧਰ ਦਾ ਹੀ, ਜਿਸ ਦਾ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਫੱਗੂ ਵਾਲਾ ਤੇ ਧੂਰੀ ਵਿਧਾਨ ਸਭਾ ਹਲਕੇ ਦਾ ਪਿੰਡ ਹੈ, ਜਿੱਥੋਂ ਗੋਲਡੀ ਸਾਹਿਬ ਇਲੈਕਸ਼ਨ ਲੜਦੇ ਆ ਤੇ ਜਿੱਥੋਂ ਲੜਦੇ ਆ ਭਗਵੰਤ ਸਿੰਘ ਮਾਨ ਸਾਹਿਬ। ਸੋ ਮੇਰੇ ਕਹਿਣ ਦਾ ਭਾਵ, ਉਹ ਬੰਦੇ ਨੇ ਇੱਕ A I ਰਾਹੀਂ ਜਨਰੇਟ ਕਰਕੇ ਵੀਡੀਓ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਦੀ ਪਾਈ ਤੇ ਉਹ ਬੰਦੇ ਦਾ ਬੈਕਗਰਾਉਂਡ ਕੀ ਹੈ, ਬਹੁਤ ਸਾਰੇ ਸੱਜਣਾਂ ਨੂੰ ਪਤਾ ਹੋਣਾ ਹੈ ਕਿ ਉਹ ਬੰਦਾ ਸਿਰੇ ਦਾ ਟਾਊਟ ਰੱਖ ਲਓ, ਅਫੀਸਰ ਸਾਹਿਬਾਨਾਂ ਦਾ, ਵੱਡੇ ਬੰਦਿਆਂ ਨੂੰ ਛਤਰੀ ਲਾਉਣੀ, ਫਿਰ ਉਹ ਆਪਦੀ ਛਤਰੀ ਤੇ ਬੰਦਿਆਂ ਨੂੰ ਬਿਠਾਉਣਾ। ਇਹ ਬੰਦਾ ਨਾ ਜਿਵੇਂ ਇਮੀਗ੍ਰੇਸ਼ਨ ਵਾਲੇ ਠੱਗ, ਜਿਨ੍ਹਾਂ ਮਗਰ ਭਾਨੇ ਸਿੱਧੂ ਵਰਗੇ, ਮਹਿੰਗਾ ਸਿੱਧੂ ਵਰਗੇ ਲੱਗੇ ਹੋਏ ਹੈ। ਇਹ ਠੱਗੀ ਤਾਂ ਅੱਜ ਹੁਣ ਮੰਨ ਲਓ ਦੋ ਹਜ਼ਾਰ ਬਾਈ ਤੇਈ ਤੋਂ ਲੱਗੇ ਆ ਭਾਨੇ ਵਰਗੇ, ਦੋ ਸਾਲਾਂ ਦੀ ਸਾਹਮਣੇ ਆਈ ਹੈ। ਵੱਜੀ ਠੱਗੀ ਪੰਦਰਾਂ ਸਾਲ ਹੈ ਲੋਕਾਂ ਨਾਲ, ਹਜ਼ਾਰਾਂ ਅਰਬਾਂ ਰੁਪਈਆ ਇੱਧਰੋਂ ਉੱਧਰ ਗਿਆ ਤੇ ਕੁਝ ਲੋਕਾਂ ਦਾ ਲੁੱਟਿਆ ਗਿਆ ਤੇ ਕਈਆਂ ਦਾ ਤਾਂ ਪੰਜਾਹ ਤੋਂ ਸੱਠ ਸੱਠ ਲੱਖ ਰੁਪਈਆ ਇੱਕ ਜਵਾਕ ਦਾ ਲਿਆ ਤੇ ਡੌਂਕੀ ਲਵਾਤੀ ਤੇ ਉਹ ਉੱਧਰ ਜਾ ਕੇ ਫੜੇ ਗਏ। ਉਹਨਾਂ ਇਮੀਗ੍ਰੇਸ਼ਨ ਦੇ ਠੱਗ ਏਜੰਟਾਂ ਦੇ ਵਿੱਚੋਂ ਇੱਕ ਬੰਦਾ ਹੈ, ਮਤਲਬ ਠੱਗ ਹੈ, ਏਜੰਟ ਨਹੀਂ, ਜਗਮਨ ਸਮਰਾ। ਤਾਂ ਮਿੱਤਰੋ, ਇਹ ਬੰਦੇ ਨੂੰ ਕੀ ਕਰਿਆ, ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਨਾ ਇਹ ਫੋਰਨ ਚੋਂ ਆਇਆ ਤੇ ਅੰਮ੍ਰਿਤਸਰ ਆ ਕੇ ਏਅਰਪੋਰਟ ਤੇ ਇਹਨੇ ਲੈਂਡ ਕੀਤਾ। ਜਿਹੜੇ ਬੰਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦੀ ਵੀਡੀਓ ਪਾਈ ਹੈ, ਉਹਦੀ ਗੱਲ ਕਰ ਰਿਹਾ ਮੈਂ। ਇਹਨੇ ਲੈਂਡ ਕੀਤਾ ਇੱਥੇ ਤਾਂ ਏਜੰਸੀਆਂ ਨੇ ਇਹਨੂੰ ਚੱਕ ਲਿਆ, ਚੱਕ ਕੇ ਇਹਨੂੰ ਫਰੀਦਕੋਟ ਜੇਲ੍ਹ ਭੇਜਤਾ ਜੀ, ਉੱਥੋਂ ਸ਼ਾਇਦ ਫਿਰੋਜ਼ਪੁਰ ਭੇਜਤਾ। ਤੇ ਇਹ ਬੰਦਾ ਤੇਜ਼ ਇੰਨਾ ਹੈ ਕਿ ਜਿਹੜੇ ਬੰਦਿਆਂ ਨੇ ਐਸ਼ੋ ਆਰਾਮ ਕਰਨਾ ਹੋਵੇ ਨਾ ਜੇਲ੍ਹਾਂ 'ਚ, ਉਹ ਹਸਪਤਾਲ ਦੀ ਗਾਰਦ ਲਵਾ ਲੈਂਦੇ ਆ। ਮਤਲਬ ਜਿਹੜਾ ਦਵਾਈ ਬੂਟੀ ਲੈਣ ਆਉਣਾ ਨਾ ਬਾਹਰ ਹਸਪਤਾਲ 'ਚ, ਉਹਨੂੰ ਕਹਿ ਦਿੰਦੇ ਆ ਗਾਰਦ। ਤਾਂ ਇਹਨੇ ਗਾਰਦ ਲਵਾ ਲਈ, ਨਾਲ ਜਿਹੜੇ ਤਿੰਨ ਬੰਦੇ ਦੋ ਤਿੰਨ ਹੁੰਦੇ ਆ, ਉਹਨਾਂ ਨੂੰ ਚੱਲ ਆਥਣੇ ਤੁਹਾਨੂੰ ਯਾਰ ਮੁਰਗਾ ਤੇ ਪਿਆਲਾ ਮਿਲੂਗਾ, ਤੇ ਉਹ ਅੰਦਰੋਂ ਡਿਊਟੀ ਲਵਾ ਕੇ ਆ ਜਾਂਦੇ ਆ। ਤੇਜ਼ ਤਰਾਰ ਬੜਾ ਸੀ ਇਹ ਬੰਦਾ। ਹਸਪਤਾਲ ਰਿਹਾ ਦੋ ਤਿੰਨ ਦਿਨ, ਉਸ ਤੋਂ ਬਾਅਦ 'ਚ ਇਹਨੇ ਐਂਬੂਲੈਂਸ ਦੇ ਰਾਹੀਂ ਰੂਟ ਫੋਲੋ ਕੀਤਾ ਫਿਰੋਜ਼ਪੁਰ ਤੋਂ ਪੀਜੀਆਈ ਦਾ, ਵੀ ਮੈਨੂੰ ਰਸਤੇ 'ਚ ਕੋਈ ਰੋਕੇ ਵੀ ਨਾ। ਜਿਵੇਂ ਐਂਬੂਲੈਂਸਾਂ 'ਤੇ ਕਿੰਨਾ ਨਸ਼ਾ ਵਿਕਦਾ ਹੈ, ਕਿੰਨਾ ਸਮਾਨ ਐਰਾ ਗੈਰਾ ਇੱਧਰੋਂ ਉੱਧਰ ਜਾਂਦਾ ਹੈ, ਕੋਈ ਬੰਦਾ ਪੁੱਛਦਾ ਨਹੀਂ, ਹੂਟਰ ਛੱਡ ਕੇ ਲੰਘ ਜਾਂਦੇ ਹੈ। ਪ੍ਰਾਈਵੇਟ ਐਂਬੂਲੈਂਸਾਂ ਵਾਲੇ ਵੀ ਉਹ ਆਪ ਹੀ ਦੱਸਦੇ, ਆਪਾਂ ਨੂੰ ਸਾਰਾ ਹੀ ਪਤਾ ਹੈ।
ਉਧਰਲੀ ਸ਼ਰਾਬ ਇੱਧਰੋਂ ਆ ਗਈ, ਇੱਧਰੋਂ ਉੱਧਰ ਹੋ ਗਈ। ਉਸੇ ਤਰ੍ਹਾਂ ਜਗਮਨ ਸਮਰਾ ਸਾਹਿਬ ਹੋਰੀ ਐਂਬੂਲੈਂਸ ਰਾਹੀਂ ਬਈ ਚੰਡੀਗੜ੍ਹ ਵੱਜੇ, ਚੰਡੀਗੜ੍ਹੋਂ ਟੈਕਸੀ ਲੈ ਕੇ ਦਿੱਲੀ ਵੱਜੇ, ਦਿੱਲੀ ਫਿਰ ਇਹ ਕੇਂਦਰੀ ਮੰਤਰੀ ਜਿਨ੍ਹਾਂ ਨਾਲ ਉਹ ਗੱਲ ਕਰਦੇ ਆ ਆਪਸ ਵਿੱਚ, ਕਹਿੰਦੇ ਆ ਕਿ ਤੋਮਰ ਸਾਹਿਬ ਜਾਂ ਹੋਰ ਕਈ ਲੀਡਰਾਂ ਨਾਲ ਇਹਨਾਂ ਦੇ ਚੰਗੇ ਸੰਬੰਧ ਸੀ, ਵੀਡੀਓ ਰਾਹੀਂ ਵੀ ਸਮਰੇ ਨੇ ਦੱਸਿਆ। ਤਾਂ ਉਹਨਾਂ ਨੇ ਇਸ ਬੰਦੇ ਨੂੰ ਨੇਪਾਲ ਰਾਹੀਂ ਅਤੇ ਉੱਥੋਂ ਅੱਗੇ ਮਿੱਤਰੋ ਜਿਹੜੇ ਹੋਰ ਕਾਫੀ ਹੈਗੇ ਦੇਸ਼, ਦੋਹਾ ਕਤਰ ਰਾਹੀਂ ਇਹ ਬੰਦਾ ਫੇਰ ਵਾਪਸ ਜਿੱਥੋਂ ਚੱਲਿਆ ਸੀ ਅਮੈਰੀਕਾ, ਉੱਥੇ ਫੇਰ ਪਹੁੰਚ ਗਿਆ। ਹੁਣ ਯਾਰ ਉਹ ਗੱਲ ਇੰਨੀ ਹੈ, ਭਾਵੇਂ ਪਾਰਟੀ ਨੂੰ ਸਟੈਂਡ ਕਰਨ ਵੇਲੇ ਭਗਵੰਤ ਸਿੰਘ ਮਾਨ ਸਾਹਿਬ ਹੋਰੀ ਜਾਂ ਕੇਜਰੀਵਾਲ ਸਾਹਿਬ ਹੋਰੀ ਸਮਰੇ ਵਰਗਿਆਂ ਕੋਲੇ ਜਾਂਦੇ ਰਹੇ, ਨਹੀਂ ਤਾਂ ਇਹ ਬੰਦੇ ਅੱਗੋਂ ਰਿਸੀਵ ਕਰਨ ਆ ਜਾਂਦੇ ਆ, ਕਿਵੇਂ ਨਾ ਕਿਵੇਂ ਬਾਈਪਾਸ ਕਰਕੇ ਐਸੇ ਬੰਦੇ ਵੜ ਹੀ ਜਾਂਦੇ ਹੁੰਦੇ ਆ ਯਾਰ ਵੀ ਸਰਕਾਰ ਆਉਣ ਵਾਲੀ ਹੈ ਅਤੇ ਇਹਨਾਂ ਨੂੰ ਲੋੜ ਹੁੰਦੀ ਹੈ, ਇਹਨਾਂ ਦੀ ਇੱਕ ਕਮੀ ਹੁੰਦੀ ਹੈ। ਪੋਲੀਟੀਸ਼ਨ ਅਤੇ ਬਿਊਰੋਕਰੇਟ ਦੇ ਨੇੜੇ ਰਹਿਣਾ ਐਸੇ ਬੰਦਿਆਂ ਦਾ ਕੰਮ ਹੁੰਦਾ ਹੈ। ਪਰ ਉਹ ਵੀਡੀਓ ਉਹਨਾਂ ਨੇ ਬਣਾਈ ਜਾਂ ਜਨਰੇਟ ਕੀਤੀ ਜਾਂ ਐਕਸ ਵਾਈ ਜ਼ੈਡ ਜੋ ਵੀ ਕਰਿਆ, ਲੋਕਾਂ ਨੂੰ ਇਹ ਵੀ ਪਤਾ ਹੈ ਕਿ ਭਗਵੰਤ ਸਿੰਘ ਮਾਨ ਸਾਹਿਬ ਆਪਦਾ ਵਧੀਆ ਸਫਲ ਕੈਰੀਅਰ ਛੱਡ ਕੇ ਟੌਪ 'ਤੇ ਸੀ ਜਦੋਂ, ਉਹ ਛੱਡ ਕੇ ਪੋਲੀਟਿਕਸ 'ਚ ਆਏ, ਐਮ ਪੀ ਬਣ ਗਏ। ਕੋਈ ਜਿਵੇਂ ਭਗਵੰਤ ਸਿੰਘ ਮਾਨ ਸਾਹਿਬ ਆਪ ਦੱਸਦੇ ਆ ਕਿ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ, ਟੌਪ ਦੇ ਕਲਾਕਾਰਾਂ 'ਚੋਂ, ਕਮੇਡੀ ਕਲਾਕਾਰਾਂ ਦੇ ਵਿੱਚੋਂ ਇੱਕ ਸੀ ਭਗਵੰਤ ਸਿੰਘ ਮਾਨ ਸਾਹਿਬ। ਤਾਂ ਉਹ ਛੱਡ ਕੇ ਆਏ, ਉਹਨਾਂ ਨੇ ਆ ਕੇ ਪੋਲੀਟਿਕਸ ਚੁਣੀ ਵੀ ਚੱਲ ਯਾਰ ਜੇ ਕੁਝ ਪੰਜਾਬ ਦਾ, ਪੰਜਾਬੀਅਤ ਦਾ ਸਵਾਰ ਸਕੀਏ। ਪਰ ਐਸੇ ਬੰਦਿਆਂ ਦੀ ਕਿਰਦਾਰ ਕੁਸ਼ੀ ਕਰਨੀ ਬੇਹੱਦ ਨਿੰਦਣਯੋਗ ਹੈ ਜਿਹੜੀ ਜਗਮਨ ਸਮਰੇ ਨੇ ਕੀਤੀ ਹੈ, ਅਤੇ ਸਾਰੇ ਪੰਜਾਬੀਆਂ ਨੂੰ ਯਾਰ ਭਗਵੰਤ ਸਿੰਘ ਮਾਨ ਦੇ ਨਾਲ ਖੜ੍ਹਨਾ ਚਾਹੀਦਾ। ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।